ਦੇ ਉੱਪਰ ਪਾਣੀ ਛੱਡ ਕੇ ਜੋ ਮੈਂ ਕੱਲ ਸਾਧੂ ਆਇਆ ਇਹ ਜਿਹੜਾ ਬੈਂਚ ਸੀ ਇਹਦਾ ਮੇਡ ਹੁੰਦਾ ਲੱਤਾਂ ਬਨ ਲਈਆਂ ਹੱਥ ਮਨ ਵਾਲੇ ਹੱਥਾਂ ਜਾਂ ਡਾਂਗਾਂ ਸਾਰੀ ਨੰਗਾ ਕਰ ਲਿਆ ਕਿ ਫਿਰ ਕੱਪੜੇ ਲਹਾ ਲੇ ਫਿਰ ਫਿਰ ਮੁੱਖ ਮੰਤਰੀ ਤੋਂ ਮਾਫੀ ਮੰਗੇ ਲੜਾਈ ਕੀਤੀ ਵੀ ਤਾਂ ਗੱਲ ਕੀ ਸੀਗੀ ਵੀ ਤੈਨੂੰ ਭਗਤ ਸਿੰਘ ਵਾਲੀ ਪੱਗ ਲਾਗਣੀ ਚਾਹੀਦੀ ਐ ਵੀ ਝੂਠ ਬੋਲ ਕੇ ਤੂੰ ਭਗਤ ਸਿੰਘ ਵਾਲੀ ਪੱਗ ਜੋ ਜੋ ਕੁਝ ਹੋਇਆ ਰਾਜੂ ਇਹ ਬੋਇਆ ਕੀ ਹੈ ਜਿਹੜੀ ਮੈਂ ਤੁਹਾਨੂੰ ਸਾਰੇ ਸੋਹਣ ਰਾਜੂ ਜਿਹੜੀ ਸਰਕਾਰ ਆ ਦੇਖੋ ਮੈਂ ਸਾਰੀਆਂ ਸਰਕਾਰਾਂ ਦੇ ਸਿਖਲਾਬ ਬੋਲਿਆ ਕਿਉਂਕਿ ਅਸੀਂ ਜੋਸ਼ਿਆਤ ਗਿਰ ਗਈ ਮੈਨੂੰ ਇੱਥੋਂ ਬਰਨਾਲਾ ਇਥੋਂ ਐਸਐਚਓ ਆਉਂਦਾ ਧੌਂੜ ਵਾਲਾ ਕਹਿੰਦਾ ਵੀ ਆਏ ਕਰਕੇ ਤੈਨੂੰ ਖਾਤਰਾ ਫਿਰ ਤੈਨੂੰ ਹਾਵਲਾ ਹੋਣ ਵਾਲਾ ਹਾਵਲਾ ਹੋਣ ਨੂੰ ਦੱਸ ਮੈਂ ਕਿਧਰੋਂ ਕੋਈ ਹੱਤਬਾਜ਼ ਨਹੀਂ ਇੱਥੋਂ ਮੈਨੂੰ ਵੜਾ ਕੇ ਇੱਥੋਂ ਲੈ ਗਈ ਲੈ ਕੇ ਅੱਗੇ ਮੈਨੂੰ ਕੀ ਧੌਂੜਲਾ ਥਾਣੇ ਦੇ ਵਿੱਚ ਜਾ ਕੇ ਬਿਠਾ ਲੰਨ ਲੱਖਾ ਬਾਈ ਉੱਥੇ ਆਉਂਦਾ ਲੱਖਾ ਬਾਈ ਡੀਐਸਪੀ ਨਾਲ ਗੱਲ ਕਰਦਾ ਸਾਰਿਆਂ ਨਾਲ ਗੱਲ ਕਰਦਾ ਉਸਦਾ ਵੀ ਕਿਉਂ ਭਾਨ ਨੂੰ ਬਿਠਾਇਆ ਉਹ ਕਹਿੰਦੇ ਜੀ ਬੱਸ ਇਸ ਨੂੰ ਤੋਰਦੇ ਨੇ ਨੂੰ ਖਾਤਰਾ ਆਹੀ ਗੱਲ ਹੋਈ ਉਹਨਾਂ ਬਾਈ ਉੱਥੇ ਸਕਿਉਰਿਟੀ ਦੇ ਵੀ ਸਕਿਉਰਿਟੀ ਜਿਹੜੀਆਂ ਇਹੋ ਜਿਹੀਆਂ ਗੱਲਾਂ ਹੋਈਆਂ ਇਸ ਤੋਂ ਤੇ ਤੂੰ ਬਾਅਦ ਚ ਕੀ ਹੁੰਦਾ ਸੀਆਈ ਆਉਂਦੀ ਆ ਲੁਧਿਆਣਾ ਵਾਲੇ ਪੁਲਿਸ ਵਾਲੇ ਆਉਂਦੇ ਨੇ ਸੀਆਈ ਸਟਾਫ ਹੋ ਗਏ ਉੱਥੇ ਗਾਲੇ ਮੈਨੂੰ ਝਾਕ ਕੇ ਲੈ ਕੇ ਜਾਂਦੇ ਨੇ ਜਾਂ ਕਿ ਮੇਰੀ 7 ਨੰਬਰ ਤੇ ਰਸਤਾ ਪਾਲਕ ਫਿਰ ਮੈਨੂੰ ਦੂਸਰੇ ਦਿਨ ਮੈਨੂੰ ਆਪਣਾ ਪੀਐਸ ਕਰਦੇ ਨੇਗੇ ਜਾਂ ਸਾਹਿਬ ਦੇ ਪੀਐਸ ਕਰਦੇ ਨੇ ਫੇਸ ਕਰਨ ਤੋਂ ਬਾਅਦ ਮੈਨੂੰ ਸੀਆਈ ਦੇ ਵਿੱਚ ਰੱਖਿਆ ਜਾਂਦਾ ਸੀਆਈ ਦੇ ਵਿੱਚ ਰੱਖ ਕੇ ਮੈਨੂੰ ਜੋ ਮੇਰੇ ਮੂੰਹ ਦੇ ਉੱਤੇ ਪਾ ਕੇ ਠੰਡਾ ਪਾਣੀ ਜੋ ਮੇਰੇ ਤੇ ਨੱਕ ਦੇ ਉੱਪਰ ਪਾਣੀ ਛੱਡ ਕੇ ਜੋ ਮੇਰੇ ਤੇ ਸਾਹ ਤੋਂ ਇਹ ਜਿਹਾ ਬੈਂਚ ਜਿਹਾ ਮੇਜੂਗਾ ਲੱਤਾਂ ਬਨ ਲੀਆਂ ਹੱਥ ਮਾਰ ਲੈ ਹੱਥਾਂ ਨਾਲ ਡਾਂਸ ਸਾਰੀ ਨੰਗਾ ਕਰ ਲੈ ਸਾਰਾ ਨੰਗਾ ਕਰਕੇ ਜੋ ਉੱਥੇ ਝੇਡਾ ਮਸ਼ਕਰੀਆਂ ਜੋ ਮੇਰੇ ਨਾਲ ਹੋਈਆਂ ਜੋ ਕੁਝ ਮੇਰੇ ਨਾਲ ਹੋਇਆ ਉਹ ਤਸੱਦਤ ਮੈਂ ਕਹਿੰਦਾ ਕਿਸੇ ਨਾਂ ਹੀ ਹੋਇਆ ਫਿਰ ਉਹ ਤਸੱਦਤ ਪੂਰਾ ਕੀਤਾ ਗਿਆ ਫਿਰ ਇਸ ਤੋਂ ਬਾਅਦ ਕੀ ਹੋਇਆ ਫਿਰ ਕਹਿੰਦੇ ਕਸਰ ਰਹਿ ਗਈ ਸਵੇਰੇ ਫਿਰ ਕੱਪੜੇ ਲਾ ਕੇ ਨੰਗਾ ਕਰਿਆ ਇਹ ਚੀਜ਼ ਦਾ ਜੇ ਕੋਈ ਇਹ ਚੀਜ਼ ਬੰਦਾ ਹੈ ਪੋਲੀਟੀਕਲ ਬੰਦਾ ਜਾਂ ਆਮ ਆਦਮੀ ਪਾਰਟੀ ਦਾ ਬੰਦਾ ਕਹੇ ਵੀ ਇਹ ਗੱਲ ਨਹੀਂ ਹੋਈ ਮੈਂ ਉੱਥੇ ਲੁਧਿਆਣੇ ਸੀਆਈ ਦੇ ਵਿੱਚ ਜਾ ਕੇ ਜਿਹੜਾ ਉਹ ਸਾਡੇ ਸਾਹਮਣੇ ਸਬੂਤ ਕਰੂੰਗਾ ਵੀ ਆ ਤੁਸੀਂ ਬੰਦਾ ਕੀਤਾ ਨਹੀਂ ਆ ਮਤਲਬ ਸਬੂਤ ਬਿੰਦ ਸਰੂਤ ਤੋਂ ਨਹੀਂ ਮੈਂ ਗੱਲ ਬੋਲਣਾ ਫੇਰ ਤੜਕੇ ਫੇਰ ਕੱਪੜੇ ਲਹਾਲੇ ਫੇਰ ਫੇਰ ਮੁੱਖ ਮੰਤਰੀ ਤੋਂ ਮਾਫੀ ਮੰਗੇ ਲੜਾਈ ਕੀਤੀ ਵੀ ਤਾ ਗੱਲ ਕੀ ਸੀਗੀ ਵੀ ਤਾ ਅੱਜ ਤੋਂ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲਣਾ ਸਰਕਾਰ ਦੇ ਖਿਲਾਫ ਨਹੀਂ ਬੋਲਣਾ ਦਿੱਲੀ ਵਾਲੇ ਜੋ ਰਾਗਵ ਚੱਡਿਆਂ ਦੇ ਖਿਲਾਫ ਤੂੰ ਬੋਲਦਾ ਦਿੱਲੀ ਦੀ ਰਾਜਨੀਤੀ ਦੇ ਖਿਲਾਫ ਹੁੰਦਾ ਤਾਂ ਨਹੀਂ ਬੋਲਣਾ ਇੱਥੋਂ ਦੇ ਕਰ ਕਰ ਸਿਆਸਤ ਗਿਰ ਗਈ ਯਾਰ ਮੈਨੂੰ ਇੱਕ ਵੀ ਚੀਜ਼ ਦੱਸ ਤੋ ਵੀ ਮੈਂ ਮਾੜਾ ਕੀ ਕਰਤਾ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ ਮੀਡੀਆ ਵਾਲੇ ਮੇਰੇ ਵੀਰ ਬੈਠੇ ਹੋ ਮੈਂ ਮਾੜਾ ਕੀ ਕਰਤਾ ਮੈਂ ਕਹਿੰਦਾ ਵੀ ਜੋ ਇਕੱਲੀ ਇਹ ਇਕੱਲੀ ਸਾਡੀ ਆ ਜਿਹੜੀ ਅਗੰਟ ਵਾਲੀ ਲੜਾਈ ਆ ਨਾ ਇਹਨੇ ਮੋਹਰਾ ਬਣਾਇਆ ਇਹ ਹੀ ਲੜਾਈ ਦੀ ਪੰਜਾਬ ਦੀ ਹਰ ਇੱਕ ਮੁੱਦੇ ਤੇ ਮੈਂ ਲੜਦਾ ਆ ਨਾ ਉਹ ਕਿਹੜਾ ਧਰਨਾ ਸਾਡੇ ਕਿਸਾਨ ਆਖੂ ਬੱਛਣੇ ਜਿਹੜੇ ਧਰਨਾ ਦੇ ਵਿੱਚ ਲੋਕਾਂ ਦੇ ਨਹੀਂ ਪਹੁੰਚੇ ਅਕੂੰ ਟਿੱਕਰ ਸਿਆਸਤ ਦੇ ਗਿਰ ਕੇ ਕਿ ਐਨਾ ਜਰੀਲ ਕੀਤਾ ਗਿਆ ਮੁੱਖ ਮੰਤਰੀ ਤੋਂ ਮਾਫੀ ਮੰਗ ਮੁੱਖ ਮੰਤਰੀ ਤੋਂ ਮਾਫੀ ਮੰਗ ਮੈਨੂੰ ਤੁਹਾਨੂੰ ਗੱਲ ਕਹਿਣਾ ਚਾਹਣਾ ਪਗਮਾਤ ਮਾਨ ਨੂੰ ਤੈਨੂੰ ਭਗਤ ਸਿੰਘ ਵਾਲੀ ਪੱਗ ਲਾਹ ਦੇਣੀ ਚਾਹੀਦੀ ਐ ਵੀ ਝੂਠ ਬੋਲ ਕੇ ਤੂੰ ਭਗਤ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ 8 ਵਜੇ ਤੋਂ ਬਾਅਦ ਜੋ ਤੂੰ ਕੁਝ ਕਰਦਾ ਸ਼ਰਾਬ ਪੀ ਕੇ ਉਹ ਤੇਰੇ ਵਰਗਾ ਕੁਝ ਸਿਆਦ ਗਰੀ ਕੁਝ ਸਿਆਦ ਨਹੀਂ ਕਰਦਾ ਮੈਨੂੰ ਇੱਕ ਵੀ ਗੱਲ ਦੱਸੋ ਮੇਰੇ ਨਾਲ ਸੀਐਮ ਬੈਠੇ ਬਰਾਬਰ ਮੇਰੀ ਗੱਲ ਦਾ ਜਵਾਬ ਦੇ ਕੇ ਦਿਖਾਓ ਅਸੀਂ ਅੱਜ ਟਿੱਕਰ ਮੈਨੂੰ ਇੱਕ ਗੱਲ ਦੱਸੋ ਮੈਂ ਸਾਰੀਆਂ ਪਾਰਟੀਆਂ ਦੇ ਖਿਲਾਫ ਬੋਲਿਆ ਕਿ ਤੂੰ ਸਿਆਦ ਹੋਰ ਕਿਹੜੀ ਡਿੱ ਕਿਸੇ ਨੇ ਅਜੇ ਹਜੇ ਤੱਕ ਕਿਸੇ ਨੇ ਦੀ ਹਾਲਾਤ ਕਿਤੇ ਜੋਏ ਨੇ ਕਿਤੇ ਨਹੀਂਗੇ ਮੇਰੇ ਨਾਲ ਤੈਨੂੰ ਉਥੇ ਜਿਹੜੇ ਮੁਲਾਜ਼ਮ ਉਹਦੇ ਨੌ ਪੱਤਾ ਪਾੜਾ ਮੈਂ ਨੌ ਮੈਂ ਕੱਲੇ ਕੱਲੇ ਜਾ ਕੇ ਮੁੱਢ ਦੱਸ ਦਰਦੂ ਵਿਆਹ ਸੀਗਾ ਐਨੇ ਐਵੇਂ ਮੈਨੂੰ ਨੰਗਾ ਕੀਤਾ ਐਨੇ ਐਂ ਕੀਤਾ ਐਨੇ ਐਂ ਕੀਤਾ ਤੇ ਉਹ ਮੇਰੀ ਗੱਲ ਦਾ ਜਵਾਬ ਜੇ ਸਾਰਾ মিডিਆ ਮੇਰੇ ਨਾਲ ਜਾਊ ਇਸ ਤੋਂ ਬਾਅਦ ਮੇਰੇ ਨਾਲ ਕੀ ਹੋਣ ਵਾਲਾ ਜਿਹੜੀ ਅੱਜ ਮੈਂ ਗੱਲ ਬਵਾਕੀ ਨਹੀਂ ਦੁੱਦੀ ਹੈ ਇਸ ਤੋਂ ਬਾਅਦ ਮੈਂ ਆਪਣਾ ਸਾਰਾ ਕੋਈ ਦਾਤੇ ਲਾ ਕੇ ਬੋਲਿਆ ਮੇਰੀਆਂ ਭੈਣਾਂ ਮੇਰਾ ਪਰਿਵਾਰ ਮੇਰੇ ਨਾਲ ਕੁਝ ਵੀ ਹੈ ਬੰਦਾ ਕਰਵਾ ਸਕਦਾ ਮੈਂ ਤੁਹਾਨੂੰ ਇੱਥੇ ਤਕਰ ਸਿਆ ਕੁਝ ਨਹੀਂ ਪਿਆ ਮੇਰੀ ਜੇ ਮੌਤ ਹੁੰਦੀ ਹੈ ਮੇਰੀ ਮੌਤ ਦਾ ਜ਼ਿੰਮੇਵਾਰ ਹੈ ਸਰਕਾਰ ਮੇਰੀ ਅੱਜ ਤੋਂ ਬਾਅਦ ਕਿਉਂਕਿ ਪ੍ਰਧਾਨ ਸਾਹਿਬ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸ ਨਹੀਂ ਸਕਦਾ ਇੱਥੋਂ ਤੱਕ ਇਸ ਤੋਂ ਪਹਿਲਾਂ ਕੀ ਹੋਇਆ ਸੁਣਨ ਵਾਲੀ ਗੱਲ ਹੈ ਇਸ ਤੋਂ ਪਹਿਲਾਂ ਪਟਿਆਲੇ ਬੁਲਾ ਲਿਆ ਕਹਿੰਦੇ ਤੇਰੇ ਤਾਂ ਦੋ ਪਰਚੇ ਪਏ ਨੇਗੇ ਇਹ ਗੱਲ ਜੇ ਮੈਂ ਨਾ ਅਜ ਲੋਕਾਂ ਨੂੰ ਦੱਸੀ ਨਾ ਤਾਂ ਇਹ ਲੋਕਾਂ ਨੇ ਗੱਲ ਬੁਲਣੀ ਥੋ ਪਟਨਾਵਾ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾਣ ਕੇ ਕਹਿਣਾ ਮੈਂ ਹਾਗਰ ਨਗਰ ਰੱਖ ਉਸ ਨੂੰ ਕਹਿਣਾ ਮੈਂ ਨਿਤਨੇਮ ਦਾ ਧਾਰਨੀ ਇਹ ਕਿਰੇ ਦੋਨੇ ਜਿਹੜੇ ਕਿ ਧਰਾਵਾ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਨੇ ਇਹ ਛਕਟਨਾਵਾ ਦੇ ਵਿੱਚ ਤੂੰ ਸਰਕਾਰ ਦੇ ਖਿਲਾਫ ਬੁਲਾ ਕਿ ਧਰਾਵਾ ਕਿਸੇ ਨੇ ਕਰੀਆਂ ਅੱਗ ਕਿਤੇ ਲੱਗੀ ਪਈਆ ਛਕਟਨਾਵਾ ਹੋਰ ਕਿਤੇ ਵਾਪਰੀ ਪਈਆ ਇਹਨਾਂ ਦੋਨਾਂ ਪਰਚੇ ਨੇ ਮੇਰੇ ਨਾਂ ਪਾਸ ਕਰਦੇ ਆ ਇਹੋ ਦੇ ਕੁਝ ਕਰਨਗੇ ਮੈਂ ਗੱਲ ਮੈਂ ਗੱਲ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਇੰਨਾ ਬਰਤਿਆ ਜਾਂਦਾ ਪੁਲਿਸ ਯਾਰ ਕਰੇ ਤਾਂ ਕਰੇ ਕੀ ਅਫਸਰ ਕਰਨ ਦਾ ਕਰਨ ਕੀ ਆ ਅਫਸਰ ਕੀ ਕਰਨਾ ਅਫਸਰਾਂ ਨੂੰ ਐ ਬਰਤਿਆ ਜਾਂਦਾ ਪੂਰਾ ਧਰਕੇ ਆ ਸਿਆਹਤ ਕਿੱਧਰ ਨੂੰ ਜਾ ਰਹੀ ਐ ਕਿੱਧਰ ਨੂੰ ਜਾ ਰਿਹਾ ਮੈਨੂੰ ਇੱਕ ਵੀ ਗੱਲ ਦੱਸੋ ਅਸੀਂ ਗੋਲ ਦੇ ਗਿਆ ਸਾਡੇ ਮੁੱਦੇ ਕੀ ਨੇਗੇ ਅਸੀਂ ਇਹ ਗੱਲ ਬੋਲਦੇ ਆ ਵੀ ਭਾਈ ਜੋ ਪਹਿਲਾਂ ਤਾਂ ਵਾਅਦਾ ਕੀਤਾ ਤੁਸੀਂ ਉਹ ਵਾਅਦੇ ਦਿਖਾ ਦੇ ਸਮਝੋ ਅੱਜ ਥਾਂ ਥਾਂ ਤੇ ਬੋਰਡ ਲਾ ਕੇ ਲਾਦੇ ਜੋ ਗੱਲਾਂ ਕੀਤੀ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਮੈਨੂੰ ਦੱਸੋ ਵੀ ਪੂਰੀ ਵੰਗ ਲੈ ਕਿਸੇ ਨੂੰ ਮਸਾਉਂਦੇ ਆ ਇਹ ਸਾਡੇ ਜਿਹੜੇ ਮੁੱਤੇ ਨੇ ਸੀ ਰੋਜ਼ ਇਹ ਮੁੱਤਿਆਂ ਦੇ ਘੇੜਦੇ ਆ ਦੂਜੀ ਗੱਲ ਪਤਾ ਕੀ ਹੈ ਇਹ ਸਾਡੇ ਤੇ ਹੀ ਚੜ ਕੇ ਕਿਉਂ ਆ ਗਿਆ ਦੇਖੋ ਸਾਰੇ ਪੋਲੀਟੀਕਲ ਬੰਦੇ ਚੋਰ ਨੇ ਸਾਡੀ ਕਿਤੇ ਵੀ ਮੈਂ ਗੱਲ ਕਹਿਣਾ ਚਾਹੁੰਦਾ ਅੱਜ মিডিਆ ਬੈਠਾ ਲੱਗਰ ਖੜਾ ਸਾਡੀ ਕਿਤੇ ਵੀ ਕੋਈ ਖਾਮੀ ਕੱਟ ਕੇ ਦਿਖਾ ਦੋ ਸਿਆਹਤਾਂ ਤਾ ਤੁਹਾਡੇ ਝੂਠੇ ਨੇਗੇ ਸਾਰਿਆਂ ਨੇ ਜਿਹੜੇ ਪਹਿਲਾਂ ਵਾਲੇ ਪੋਲਿਟੀਕਲ ਬੰਦੇ ਨੇ ਕਿ ਸਾਰਿਆਂ ਨੇ ਪੰਜਾਬ ਦੇ ਨਾਲ ਛੱਕੀਆਂ ਮਾਰੀਆਂ ਹੋਏ ਨੇ ਪੰਜਾਬ ਨੂੰ ਲੁੱਟ ਕੇ ਖਾ ਗੇ ਉਹ ਬੰਦੇ ਨਹੀਂ ਇਹਦੇ ਮੂੰਹੇ ਬੋਲ ਸਕਦੇ ਜਦੋਂ ਪਹਿਲਾ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀ ਜਦੋਂ ਤੋਂ ਮੇਰੇ ਤੋਂ ਪਹਿਲਾਂ ਬਰਨਾਲੇ ਵਾਲਾ ਪਾਸਾ ਪਿਆ ਸੀ ਮੈਂ ਉਹ ਤੋਂ ਗੱਲ ਕਹੀ ਸੀਗੀ ਵੀ ਤੇਰੇ ਨਾਲ ਚੱਲੇ ਹੋਏ ਕਾਰਪੂਸ ਨਹੀਂ ਖੇਡ ਸਕਦੇ ਜਿਹੜੇ ਨਾਲ ਪੰਜਾਬ ਦੇ ਗੁਰੂ ਗੋਬਿੰਦ ਸਿੰਘ ਦੇ ਵਾਰਸ ਉਹ ਤੇਰੇ ਨਾਲ ਜਿਹੜੀ ਤੈਨੂੰ ਜਵਾਬ ਦੇਣੇ ਕਿ ਤੂੰ ਉਹਨਾਂ ਦੇ ਨਾਲ ਆ ਕੇ ਡਿਬੇਟ ਕਰਕੇ ਦਿਖਾ ਉਹਨਾਂ ਦੇ ਸਾਡੀ ਕੱਲੇ ਕੱਲੇ ਦਾ ਜਵਾਬ ਦਊਂਦੇ ਦੇਖੇ ਤਾਂ ਉਹਨਾਂ ਨੂੰ ਇੱਕ ਅੱਖ ਗੌਲ ਦੇ ਨਹੀਂ ਪੰਜਾਬ ਦਾ ਸ ਮੈਂ ਜੱਥੇਬੰਦੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਇਹਨਾਂ ਜੱਥੇਬੰਦੀਆਂ ਦੇ ਮੈਂ ਗੱਲ ਕਰਨਾ ਚਾਹਣਾ ਆਗੂਆਂ ਦੇ ਉੱਪਰ ਬਹੁਤ ਕਿੰਤੂ ਪ੍ਰੰਤੂ ਹੁੰਦੀ ਹੈ ਕਿੰਤੂ ਪ੍ਰੰਤੂ ਕੌਣ ਕਰਨ ਵਾਲੇ ਕੌਣ ਨੇਗੇ ਪੰਜਾਬ ਦੇ ਰਾਜਨੀਤਿਕ ਬੰਦੇ ਨੇਗੇ ਇਹ ਜਿਹੜੇ ਆਗੂ ਤੇ ਆ ਬੱਗੇ ਨੇ ਧੂਜੀ ਬੱਗੇ ਨੇਗੇ ਆਪਣਾ ਢੱਲਿਆਰ ਸਭ ਚਲੇ ਗਏ ਇਹ ਰਾਜਨੀਤਿਕ ਬੰਦੇ ਇੱਕ ਪ੍ਰੋਪਾਗੈਂਡਾ ਖੜਾ ਕਰਦੇ ਨੇ ਨਾ ਆਗੂ ਨੂੰ ਬਧਰਾਮ ਕਰਦੇ ਨੇ ਇਹ ਸਾਡੇ ਬਜ਼ੁਰਗਾਂ ਨੂੰ ਬਧਰਾਮ ਕਰਦੇ ਨੇ ਇਹਨਾਂ ਨੇ ਮੋਦੀ ਦੀ ਧੌਣ 'ਤੇ ਕਿੱਲਾ ਕਰਤਾ ਹੁਣ ਫੇਰ ਜਿਹੜੀ ਕੇਂਦਰ ਸਰਕਾਰ ਚੁੱਕਾਈ ਪਈ ਹੈ ਇਹਨਾਂ ਨੂੰ ਇਹ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਮੈਂ ਨਾ ਆਗੂਆਂ ਦਾ ਆਸਾਨ ਆਗੂਆਂ ਦਾ ਸਰਜੀਤ ਭੂਲ ਜੀ ਬਜੇ ਨੇ ਕਿ ਢੱਲੇ ਆਲ ਬਟਾ ਟਕਾਉਂਦਾ ਜੱਥੇ ਬੰਦੀ ਆ ਕਾਪੀਆਂ ਜੱਥੇ ਬੰਦੀ ਆ ਲੋਂਗੋ ਆ ਜੱਥੇ ਬੰਦੀ ਆ ਮੈਂ ਕਿਹਾ ਜਿੰਨੀਆਂ ਵੀ ਪੰਜਾਬ ਦੇ ਕਿਸਾਨ ਜੱਥੇ ਬੰਦੀਆਂ ਨੇ ਜਿੰਨੀਆਂ ਵੀ ਉਹਨਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਮੈਂ ਮੌਜੂਦ ਜੱਥੇ ਬੰਦੀਆਂ ਧੰਨਵਾਦ ਕਰਦਾ ਮੈਂ ਸਿੱਖ ਜੱਥੇ ਬੰਦੀਆਂ ਧੰਨਵਾਦ ਕਰਦਾ ਉਸ ਪੰਜਾਬ ਦੇ ਕੱਲੇ-ਕੱਲੇ ਡੋਟਾ ਮਾਮਾ ਦਾ ਭੈਣਾਂ ਦਾ ਸਹੋਜਵਾਨਾਂ ਦਾ ਬਾਹਰਲੇ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਦਾ ਮਿਲੂਆ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਲੜਾਈ ਜਿਹੜੀ ਕਿ ਮੇਰੇ ਹੱਕ ਦੇ ਵਿੱਚ ਲੜੀ ਤੇ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਾਇਆ ਨਹੀਂ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਕੋਈ ਆਸ ਨਹੀਂ ਸੀ ਬਸ ਆਪੇ ਗੱਲ ਕਹਿਣਾ ਕੋਈ ਆਸ ਨਹੀਂ ਸੀ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਜੇ ਸਾਡੇ ਆਦੂ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪੱਤੀਆਂ ਬਰਕਾਸ਼ ਤਾਂ ਤਿਆਰ ਕਰੇ ਖੜਾ ਇਧੂੰ ਧੱਕ ਕੇ ਗੱਲ ਕਹੀ ਗਈ ਕਿ ਦੁੱਖ ਕਸ਼ੀਆਂ ਵਿੱਚ ਗਿਰ ਗਿਆ ਵੀ ਜੇ ਤੂੰ ਬਾਹਰ ਜਾ ਕੇ ਬੋਲਿਆ ਆ ਗੱਲ ਨੋਟ ਕਰ ਲੋ ਜੇ ਤੂੰ ਬਾਹਰ ਜਾ ਕੇ ਬੋਲਿਆ ਕਿ ਨਾ ਹੋਰਲੇ ਪੱਤੀਆਂ ਉਤਰ ਕੇ ਪਾਉਂਦਾ ਦੱਸੋ ਭਾਈ ਕੋਈ ਜੇ ਮੈਸੇਜ ਚੁੱਪ ਕਰ ਗਿਆ ਕੌਣ ਪੰਜਾਬ ਦਾ ਨੌਜਵਾਨ ਕੋਈ ਕੌਣ ਲੋਕ ਬੋਲਣਗੇ ਇਸ ਕਰਕੇ ਮੈਂ ਹਰ ਇੱਕ ਧੰਨਵਾਦ ਕਰਦਾ ਤੇ ਇਹਨਾਂ ਚੱਜੇ ਬੰਦੀਆਂ ਦਾ ਇਥੋਂ ਤੱਕ ਜਿਹੜੀ ਸਿਆਸ ਸੀਐਮ ਪੰਜਾਬ ਦਾ गिर ਚੁੱਕਿਆ ਕੋਈ ਹੱਕ ਨਹੀਂਗਾ ਕਿ ਭਗਤ ਸਿੰਘ ਵਾਲੀ ਧੱਕ ਮੰਨ ਕੇ ਭਗਤ ਸਿੰਘ ਦੇ ਨਾਮ ਦੇ ਜਿਹਨੇ ਗੱਲਾਂ ਕਰੇ ਜਾਂ ਨਹੀਂ ਭਗਤ ਸਿੰਘ ਬੜਾ ਬੰਦਾ ਭਗਵਾਨ ਦਾ ਤੇਰ ਤੋਂ ਕਦੇ ਸਾਰ ਤੇਰ ਤੋਂ ਕੋਈ ਮੈਗੜਾ ਗਿਰ ਨਹੀਂ ਸਕਦਾ ਇਥੋਂ ਤੱਕ ਜਰਕੇ ਜਿਹੜੇ ਦਿੱਲੀ ਦੀ ਰਾਜਨੀਤੀਓ ਇਹਨਾਂ ਉਹਨਾਂ ਦਾ ਡਰਾਇਆਪਤਮਕ ਆਇਆ ਜੋ ਕੁਸ਼ਮੀਰ ਨਾਲ ਕੀਤਾ ਇਹ ਪਰਮਾਤਮਾ ਕਿਸੇ ਦੇ ਨਾਲ ਇਹ ਜੋ ਕੋਈ ਘਟਨਾ ਕੋਈ ਤੁਹਾਡਾ ਵੀਡੀਓ ਦਾ ਮਕਸਦ ਕੀ ਆ ਜੋ ਸਰਕਾਰਾਂ ਵੋਟਾਂ ਤੋਂ ਪਹਿਲਾਂ ਜਿਹੜੇ ਰਾਜਨੀਤਿਕ ਲੀਡਰ ਲੋਕ ਮੰਨਦੇ ਨੇਗੇ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਸਾਨੂੰ ਸੁਪਣਾ ਦੇ ਕੇ ਉਹਨੇ ਗੱਪ ਮਾਰਦੇ ਨੇਗੇ ਇਸ ਤੋਂ ਬਾਅਦ ਜਿਹਦੇ ਕੀਤੇ ਹੋਵਾਂਗੇ ਉਹ ਤੇ ਤੁਰਨ ਲੜਾਈ ਮੇਰੀ ਇਹ ਹੈ ਕਿ ਵੋਟਾਂ ਤੋਂ ਪਹਿਲਾਂ ਗੱਲ ਖਸੂਰ ਦੀ ਆ ਮਾਝ ਖਸੂਰ ਦੀ ਅਸੀਂ ਬਾਦਰਾ ਨੂੰ ਵੀ ਚੁੱਕੀ ਰਿਹਾ ਕਾਂਗਰਸ ਨੂੰ ਵੀ ਚੁੱਕੀ ਰਿਹਾ ਤੇ ਅਸੀਂ ਭਾਜਪਾ ਦੇ ਨਾਲ ਵੀ ਸਾਡੀ ਜਿਹੜੀ ਲੜਾਈ ਹੈ ਤੇ ਅੱਜ ਜਿਹੜੀ ਮੌਜੂਦਾ ਸੱਤਾ ਸਰਕਾਰ ਆ ਇਹਦੇ ਨਾਲ ਵੀ ਸਾਡੀ ਲੜਾਈ ਹੈ ਪੰਜਾਬ ਦੇ ਮੁੱਕਮਤੇ ਨਾਲ ਵੀ ਲੜਾਈ ਹੁਣ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ ਇੱਕ ਚੀਜ਼ ਦੇਖੋ ਮੈਂ ਤੁਹਾਨੂੰ ਛੋਟੀ ਇੱਕ ਪਿਛੜੀ ਤੁਰੀ ਹੋਰ ਲੈ ਕੇ ਜਾਣਾ ਗੱਲ ਜਿਹੜੀ ਆਖਰੀ ਮੌਜੂਦਾ ਸਰਕਾਰ ਜਿਹੜੀ ਬਦਲ ਆਈ ਸਰਕਾਰਾਂ ਨੂੰ ਨਹੀਂ ਕਰਦਾ ਜਦੋਂ ਕਿ 2014 ਦੇ ਵਿੱਚ ਇਹ ਗੱਲ ਨਾ ਕਰਾਣਾ 2014 ਦੇ ਵਿੱਚ ਜਦੋਂ ਇਹ ਆਈ ਸਰਕਾਰ ਜਦੋਂ ਇਹ ਪਾਰਟੀ ਆਈ ਮੈਂ ਬਰਨਾਲੇ ਦੇ ਵਿੱਚ ਦਫ਼ਤਰ ਖੋਲੋ ਦਾ ਪਹਿਲਾ ਬੰਦਾ ਸੀ ਜਿਹੜੇ 10-12 ਬੰਦੇ ਸੀ ਉਹਨਾਂ ਦਾ ਨਾਮ ਵੀ ਲੱਗਦਾ ਪਾਰਟੀ ਪਾਰਟੀ ਇੱਕ ਸੀਗੇ ਆਪਣੇ ਆ ਨਰਿੰਦਰ ਬਿੱਟਾ ਇੱਕ ਕਾਲੇ ਕਬੂਸ ਰਿੰਦਰ ਸਿੱਧੀ ਤੇ ਮਾਸਟਰ ਜੀ ਸੀ ਦੋ ਚਾਰ ਅਸੀਂ ਇਹਨਾਂ ਨੇ ਮਿਲ ਕੇ ਸਭ ਤੋਂ ਮਹਿਲਕ ਛੇੜੀ ਚੌਕ ਦੇ ਵਿੱਚ ਦਫਤਰ ਖੋਲ੍ਹਿਆ 2014 ਦੇ ਵਿੱਚ ਮੇਰਾ ਪਿੰਡ ਆਜੇ ਮੇਰਾ ਪਿੰਡ ਗਵਾ ਖੜਾ 2014 ਦੇ ਵਿੱਚ ਜਦੋਂ ਭਗਵੰਤ ਮਾਨ ਇਥੋਂ ਲੋਕ ਸਭਾ ਚੋਣ ਲੜਿਆ ਸੀ ਮੈਂ ਉਹਦੇ ਪਿੰਡ ਦੇ ਵਿੱਚ ਮੇਰੇ ਸਾਰੇ ਪਿੰਡ ਦੇ ਵਿੱਚ ਸਿਟੀਕਲ ਪਾਰਟੀ ਨੇ ਬਹੁਤ ਕਰਾ ਮੈਂ ਇਕੱਲੇ ਨੇ ਪੋਲਿੰਗ ਪੁੱਛਾਇਆ ਮੇਰੀ ਸੋਚ ਕੀ ਸੀਗੀ ਮੇਰੀ ਸੋਚ ਇਹ ਨਹੀਂ ਸੀਗੀ ਕਿ ਮੈਂ ਕੋਈ ਕਿਸੇ ਰਾਜਨੀਤਿਕ ਪਾਰਟੀ ਨੇ ਮੈਨੂੰ ਸਹੀ ਫਾਦਲ ਬਦਲਾ ਆਵੇ ਯਾਰ ਕਿ ਸਾਡੀ ਰਾਜਨੀਤੀ ਬਦਲੇ ਸਾਡੀ ਜੋ ਝੂਠ ਬੋਲ ਰਹੇ ਜੋ ਤੂਫਾਨ ਬੋਲ ਰਹੇ ਸਾਡੀ ਕੋ ਸਿਸਟਮ ਵੱਗ ਗਈ ਕਿਉਂਕਿ ਅਸੀਂ ਤਾਂ ਭਰੋਸਾ ਕਰਦੇ ਨੇ ਐਥੋਂ 20 ਕਿਲੋਮੀਟਰ ਦਾ ਰਾਪਤਾ ਦਾ ਮਾਤਮਾ ਮਾਰਦਾ ਸਾਡੇ ਮੇਰੇ ਬੰਦ ਇੱਕੋ ਹੀ ਅਸੀਂ ਪਾਣ ਪਾਣੀ ਦੇ ਅਸੀਂ ਬਣੇ ਭਲੇ ਹੋਇਆ ਪਰ ਗੱਲ ਇਹ ਹੋਈ ਵੀਰੋ ਜੇ ਅੱਜ ਮੈਂ ਤੇ ਮੈਨੂੰ ਇੱਕ ਵੀ ਚੀਜ਼ ਦਿਖਾ ਦਿਓ ਵੀ ਮੈਂ ਕਿਸੇ ਦੀ ਮਾਂ ਜਾਂ ਭੈਣ ਦੇ ਕਿਸੇ ਵੀ ਚੀਜ਼ ਦੇ ਮੈਂ ਨਿਜੀ ਖਿਲਾਫ ਬੋਲਿਆ ਹਾਂ ਸੀਐਮ ਦੇ ਪਰ ਮੇਰੀਆਂ ਭੈਣਾਂ ਤੇ 307 ਦਾ ਪੱर्चा ਪਾਇਆ ਜੇ ਅੱਜ ਮੈਂ ਚੁੱਪ ਰਹਿ ਗਿਆ ਤਾ 21 ਪਰਚੇ ਮੈਨੂੰ ਅਫਸਰਾਂ ਨੇ ਕਿਹਾ ਵੀ 21 ਪਰਚੇ ਤਰਕੇ ਹੋਰ ਕੰਮ ਨੇ ਜੇ ਤੂੰ ਬੋਲੇਗਾ 21 ਪਰਚੇ ਤੁਸੀਂ ਇੱਕ ਚੀਜ਼ ਹੋਰ ਦੇਖੋ ਭਾਈ ਇੱਥੇ ਜਿਹੜੀ ਕੱਲ ਗੱਲ ਬਾਤਨ ਵਾਲੀ ਆ ਇਹੋ ਜੇ ਨੌਜਵਾਨ ਸਾਡੇ ਡਿਬੜੂਗੜ੍ਹ ਦੇ ਜ਼ਿਲ੍ਹੇ ਵਿੱਚ ਬੈਠੇ ਨੇਗੇ ਇਸ ਦੇ 45 ਕਰੋੜ ਰੁਪਏ ਖਾਤੇ ਦੇ ਵਿੱਚ ਪਾ ਕੇ ਵਿਦੇਸ਼ੀ ਫੰਡ ਸ਼ੋ ਕਰਤਾ ਪਾਕਿਸਤਾਨ ਦਾ ਕਿਹੜਾ ਨੌਜਵਾਨ 45 ਕਰੋੜ ਪਵਾ ਲੂਗਾ ਜੀ ਇਹ ਕੰਮ ਮੇਰੇ ਨਾਲ ਹੋਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਪੰਜਾਬ ਦੇ ਲੋਕਾਂ ਨੂੰ ਸੂਚਿਤ ਕਰਦਾ ਸਿੱਧਾ ਤੁਹਾਡੇ ਲੋਕਾਂ ਦੀ ਤਾਕਤ ਦੇ ਨਾਲ ਬਾਹਰ ਆਇਆ ਕਿਸਾਨ ਜਿੱਥੇ ਬੰਦੇ ਤਾਕਤ ਦੇ ਨਾਲ ਬਾਹਰ ਆਇਆ ਨਹੀਂ ਮੈਂ ਬਾਹਰ ਨਹੀਂ ਜਾ ਸਕਦਾ ਮੇਰੇ ਤੇ ਕਿਹੜਾ ਜਿਹੜਾ ਪਰਚਾ ਕਹੋ ਜੀ ਤਾਰਾ ਲਾ ਨਹੀਂ ਸਕਦੇ ਮੇਰੇ ਦੇ ਉੱਪਰ ਮੇਰੇ ਖਾਤੇ ਦੇ ਵਿੱਚ ਹੁਣ ਬੈਂਕ ਖਾਤਾ ਜਿੱਥੋਂ ਮਰਜ਼ੀ ਲੈ ਲੋ ਮੇਰੇ ਖਾਤੇ ਦੇ ਵਿੱਚ ਪੈਸੇ ਪਾ ਕੇ ਨੇ ਵਿਦੇਸ਼ੀ ਫੰਡ ਆ ਜੀ ਜਿਹੜਾ ਮਰਜ਼ੀ ਖਰਚਾ ਪਾ ਲੋ ਜੀ 379 ਵੀ 379 ਵੀ ਜਿਹੜੇ ਮੇਰੇ ਤੇ ਲੱਗੇ ਆ ਜਿਹੜਾ ਮੈਨੂੰ ਚੈਨੀ ਚੋਰ ਬਣਾਇਆ ਮੈਨੂੰ ਆਏ ਨਹੀਂ ਪਤਾ ਕਿ ਬੰਦਾ ਕਿਹੜਾ ਜਿਹੜਾ ਤੇ ਮੇਰੇ ਤੇ ਪਰਚਾ ਕਰਾਉਣ ਵਾਲਾ ਮੈਨੂੰ ਇਹ ਨਹੀਂ ਪਤਾ ਜੇ ਮੈਂ ਆ ਪੰਜਾਬ ਦੇ ਵਿੱਚ ਹਰ ਇੱਕ ਮੁੱਦੇ ਤੇ ਲੜਦਾ ਆ ਸਾਡੇ ਆਗੂ ਸਾਹਿਬਾਨ ਬੈਠੇ ਨੇ ਕਿ ਇਹਨਾਂ ਨੂੰ ਪੁੱਛ ਲਓ 1 ਸਾਲ ਅਸੀਂ ਦਿੱਲੀ ਦੇ ਬਾਗੜਾਂ ਦੇ 1.5 ਸਾਲ ਮੰਨਾ ਉੱਥੇ ਬੈਠੇ ਰਹੇ ਮੇਰੇ ਦਾਦਾ ਜੀ ਸਰਕਾਰ ਕਰਤਾਰ ਸਿੰਘ ਚੇਅਰਮੈਨ 60 ਸਾਲ ਪੂਰੀ ਕਿਸਾਨ ਯੂਨੀਅਨ ਦੀ ਸੇਵਾ ਕਰੀ ਹੈ ਅੱਜ ਉਹ ਦੁਨੀਆ ਤੋਂ ਚਲੇ ਗਏ ਪੰਜਾਬ ਕਿਸਾਨ ਯੂਨੀਅਨ ਹੁੰਦੀ ਲੱਖੋ ਏਕਮੀ ਹੁੰਦੀ ਕਾਗੀਆਂ ਹੁੰਦੀ ਪਹਿਲਾ ਜਿਹੜਾ ਪ੍ਰਧਾਨ ਰਾਇਆ ਪੰਜਾਬ ਦੇ ਨਹੀਂ ਪ੍ਰਧਾਨ ਰਾਇ ਮੇਰੇ ਦਾਦਾ ਜੀ ਕਰਤਾਰ ਸਿੰਘ ਚੇਅਰਮੈਨ ਉਸ ਦਾ ਪੁੱਤ ਹੈ ਪਰ ਜਿਹੜੀ ਮੇਰੇ ਨਾਲ ਤਸੱਦਦ ਹੋਈ ਹੱਦ ਬੀਤੀ ਜਿਹੜੀ ਮੇਰੇ ਨਾਲ ਹੋਈ ਉਹ ਕੀ ਹੋਈ ਦੇਖੋ ਇਦੋਂ